ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿ ਮੇਰਾ ਆਏ ਵੇ ਰੌਣਕਾਂ ਲੱਗੀਆਂ ਵੀਆਂ। ਤੇ ਹੁਣ ਅਸੀਂ ਬਣਾਉਣ ਲੱਗੇ ਪਤੀਨੇ ਦੀ ਚਟਣੀ ਆਰੋ ਕਰਦੇ ਵੀਡੀਓ ਸ਼ੁਰੂ। ਤੇ ਲੋ ਜੀ ਸਾਡਾ ਸਾਰਾ ਪਰਿਵਾਰ ਆਇਆ ਵਾ ਇੱਧਰ ਜੈਸਮੀਨ ਦੀਦੀ ਆ ਗਈ।
ਬੜੇ ਸ਼ੈਫ ਆਏ ਵੇ ਜੀ ਅਸੀਂ।
ਬੜੇ ਸ਼ੈਫ ਆਏ ਵੇ ਤੇ
ਸਾਰਾ ਰੌਣਕ ਮੇਲਾ ਲੱਗਿਆ ਵਾ।
ਚਾਚੀ ਜੀ ਦੀ ਫਰਮਾਇਸ਼ ਸੀਗੀ ਕਿ ਕੁੰਡੀ ਸੋਟੇ ਵਿੱਚ ਬਣਾਉਣੀ ਪੁਦੀਨੇ ਵਾਲੀ
ਚਟਣੀ ਪੁਦੀਨੇ ਆ।
ਚਟਣੀ।
ਚਟਣੀ।
ਤੇ ਫਿਰ ਇਹਨਾਂ ਨੇ ਮੈਨੂੰ ਯਾਦ ਕੀਤਾ ਕਹਿੰਦੇ ਜੈਸਮੀਨ ਦੇ ਹੱਥ ਦੀ ਚਟਨੀ ਬਹੁਤ ਜ਼ਿਆਦਾ ਯੰਮੀ ਹੁੰਦੀ ਤਾਂ ਇਸ ਕਰਕੇ ਹਮ ਆ ਗਏ ਹੈ।
ਹਾਂ ਹੂੰ
ਠੀਕ ਹੈ। ਬੱਚਿਓ ਮੈਂ ਇਹਦੇ ਚ ਪਾਉਣੀ ਹੈ ਪਹਿਲਾਂ ਇਹਨੂੰ ਵਾਸ਼ ਕਰਕੇ ਦਿਓ ਠੀਕ ਹੈ। ਰੁਕ ਜਾਂਦੇ 2 ਮਿੰਟ।
ਧੋ ਲਿਓ। ਲੈ ਆ ਕੁੱਟ ਦਵਾਂ ਇਹਨੇ ਮੈਂ।
ਮਹਿਕ ਤਾਂ ਵਿਹਲਾ ਹੈ ਮਹਿਕ ਨੂੰ ਦੇਖ ਲਓ ਲੈ ਬਸ ਚੀਜ਼ਾਂ ਪਵਾਈ ਜਾਂਦਾ ਆਪ ਕੁੱਟੀ ਜਾਂਦਾ। ਨੂਣ ਮਿਰਚ ਵੀ ਮੈਂ ਕਾਉਣਾ ਮਹਿਕ ਕਿਆ ਕਿਆ ਪੈਂਦਾ ਚਟਣੀ ਚ?
ਓ ਵਾਓ ਕੁੜੀ ਕਿਆ ਕਿਆ ਬੰਦਾ ਚਟਣੀ ਚ?
ਉਹਨੂੰ ਪੁੱਛਦਾ ਕਿ ਤੂੰ ਦੱਸ। ਤੂੰ ਦੱਸ ਮੈਂ ਕੀ ਕੀ ਪੈਂਦਾ ਚਟਣੀ ਚ?
ਮੈਨੂੰ ਤਾਂ ਪਤਾ ਨਹੀਂ ਤਿੰਨਾ ਬਹਿਣ ਦਾ ਵਾ ਪਿਆਜ਼ ਪੈਂਦਾ ਜੋ ਬਣ ਗਈ।
ਵੈਰੀ ਗੁੱਡ ਤੇਰੇ। ਆਹ ਹੂੰ ਹਲਦੀ ਪਾ ਦੇ ਨੂਣ ਪਾ ਦੋ ਤੂੰ ਨੂਣ ਲੈ ਕੇ ਆ ਬਸ ਕੱਲਾ।
ਵਿੱਚ ਹਲਦੀ ਪਾ ਲਓ ਨੂਣ ਪਾ ਲਓ ਮਿਰਚ ਪਾ ਲਓ। ਹਲਦੀ ਵੀ ਪੈਂਦੀ ਬਾਈ। ਅੰਬ ਵੀ ਤਾਂ ਲਿਆਓ ਬਾਈ ਕੀ ਹਨਾ
ਇੱਕ ਅੰਬੀ ਪਈ ਹੋਈ ਨਾ ਕੱਚੀ ਪੁੱਛ ਕੇ ਆ ਚਾਚੀ ਨੂੰ ਉਹ ਦੇ ਦੇ।
ਹਾਂ ਅੰਬੀ ਹੈਗੀ ਜਸ਼ਨ?
ਸਾਡੇ ਹੈਗੀਆਂ ਦੋ।
ਆਹੋ ਹੁਣ ਭਜਾਉਣ ਜਾਈ ਉਹਨੂੰ ਐ ਤਾਂ ਸਾਡੇ ਵੀ ਪਈਆਂ ਭਜਾ ਦੇ ਉਹਨੂੰ ਸਾਡੇ ਤੇ ਚੱਕ ਲਿਆ ਸਾਡੇ ਤੇ ਜਾਇਆ ਜਾ।
ਹੈਗੀ ਦੋ? ਚੱਲ। ਮੈਂ 10 ਗਿਣਦਾ ਜਾਂ ਅੰਬੀ ਚੱਕ ਲਿਆ ਇੱਕ।
10 ਮਿੰਟ ਕਹਿੰਦੇ ਆ।
ਸਾਡੇ ਜਾਇਆ ਥੱਲੇ ਤੇ ਖਾ ਕਰ ਦੇ ਕਿ ਇੱਕ ਅੰਬੀ ਦੇ ਦੋ ਕੱਚੀ।
ਹੁਣ ਫੇਰ ਨਾ
ਪਹਿਲਾਂ ਮੰਮੀ ਨੂੰ ਪੁੱਛ ਕੇ ਅੰਦਰ ਹੈਗੀ ਆ ਅੰਬੀ?
ਹੈ ਨਹੀਂ ਕਹਿ ਲਿਆ ਚਾਚੀ ਨੂੰ
ਹੈ ਨਹੀਂ ਜੇ ਚੱਕ ਲਿਆ ਇੱਕ ਜਾਂ ਆਪਣੇ ਘਰ ਤੇ ਜਾਇਆ ਜਾਂ ਸਾਡੇ ਘਰ ਤੇ ਚੱਕ ਲਿਆ।
ਸਾਡਾ ਘਰ ਨੀ ਇਹਨੂੰ ਨੇੜੇ ਪੈਣਾ ਹੈ। ਆਪਣੇ ਘਰ ਤਾਂ ਫਿਰ ਇਹਨੂੰ ਜ਼ਬਤ ਕਰ ਲੈਣਾ।
ਜਾ ਜਾਇਆ। ਅੰਬੀ ਹੈਗੀ ਅੰਮੀ? ਵਿਜੇਸ਼ਨ ਦੇ ਮਕਾਨ।
ਜਾ ਚੱਕ ਲਿਆ ਦੋ ਚੱਕ ਲਿਆ ਦੋ ਲਿਆ ਕਿੱਥੇ ਤੇ ਉਹ ਤੇ ਜਾ ਜਾ ਫਿਰ ਸਾ- ਆਪਣੇ ਤੇ ਚੱਕ ਲਿਆ।
ਆਪਣਾ ਘਰ ਨੇੜੇ ਪੈਣਾ ਇਹਨੂੰ ਪੌੜੀ ਨਹੀਂ ਚੜ੍ਹ ਹੋਣੀ ਫਿਰ।
ਉਹਨੇ ਵਿਚਾਰੀ ਨੂੰ ਵਾਰ
ਇਹ ਚ ਪਾ ਲੈ ਪਾਣੀ। ਇਹ ਚ ਘੇਰ ਲੈ ਆ ਆ ਫੜ ਕੇ ਰੱਖ ਥੱਲੇ। ਹਾਂ ਦੋ ਲਿਆ।
ਆਇਓ ਚੱਕ ਲੈਣਾ।
ਨੂਣ। ਚਟਣੀ ਕੁੱਟਣੀ ਚਾਚੀ ਜਦ ਤੁਸੀਂ ਪੁਦੀਨੇ ਦੀ ਚਟਣੀ ਖਾਓਗੇ ਨਾ ਪਤਾ ਕਿੰਨੇ ਜਾਣਿਆਂ ਦਾ ਪਿਆਰ ਇਹਦੇ ਵਿੱਚ ਹੈ ਨਾ ਬਾਈ?
ਚਟਣੀ ਕੁੱਟਣ ਲੱਗੇ ਆ।
ਬਹੁਤ ਸਵਾਦ ਲੱਗਣੀ ਆ। ਕੁੱਟਣ ਵੀ ਦੇਖੋ ਕੌਣ ਲੱਗਿਆ। ਚਾਚੀ ਕੁੱਟਣ ਦੇਖ ਲੈ ਕੌਣ ਟਾਉਣਾ ਨਹੀਂ ਨਹੀਂ ਕੁੱਟੀ ਨਹੀਂ ਹੁੰਦੀ। ਬੈਕਗ੍ਰਾਉਂਡ ਸਾਊਂਡ ਵਧੀਆ ਹੈ।
ਵਿੱਚ ਪਿਆਰ ਪਾ ਦੋ ਬਈ ਅਸੀਂ। ਪਤੀਨਾ ਘੱਟ ਲੱਗਦਾ ਅੰਮੀ।
ਹੋਰ ਪੈ ਜਾਣਾ ਪੁਦੀਨਾ। ਚਟਣੀ ਆ ਨਾ ਤੁਸੀਂ ਇਹ ਖਾਣੀ ਤਾਂ ਨਹੀਂ ਹੈ।
ਜੇ ਮੈਂ ਤੋੜ ਕੇ ਲੈ ਕੇ
ਇਹ ਚ ਹੋਰ ਤਾਂ ਨਹੀਂ ਚਾਚੀ ਕੋਈ ਚੀਜ਼ ਪੈਣੇ ਵਾਲੀ?
ਪੈਣੇ ਵਾਲੀ ਆ।
ਕਿ ਆਹ ਕਾਲੀ ਮਿਰਚ ਹੈ
ਆਹ ਥੋੜੀ ਜਿਹੀ ਹਲਦੀ ਵੀ ਪਾਉਨੇ ਆ ਅਸੀਂ।
ਅੱਛਾ ਲੋ
ਹਾਂ। ਥੋੜੀ ਜਿਹੀ ਹੋਰ ਪਾ।
ਆ ਕੀ ਚੀਜ਼ ਹੈ ਚਾਚੀ ਆਹੋ ਇਹ ਤਾਂ ਪੈ ਜੂਗੀ ਸੋਹਣੀ
ਇਹ ਕਾਲੀ ਮਿਰਚ ਆ। ਬਸ ਬਸ ਬਸ। ਜ਼ਿਆਦਾ ਨਾ ਹੱਥ ਚਲਾ।
ਆ ਕੀ ਚਾਚੀ
ਇਹ ਗਰਮ ਮਸਾਲਾ।
ਇਹ ਥੋੜਾ ਜਿਹਾ ਪਾ ਲੈ ਹਾਂ ਇਹਨੂੰ ਖਾਸਾ ਸਾਰਾ ਧੋ ਲਿਓ ਧੋ ਲਿਓ ਧੋ ਲਿਓ ਖਾਸਾ ਤਿੰਨ ਚਾਰ ਵਾਰ ਧੋ ਲਿਓ ਇਹਨੂੰ।
ਇਹ ਧੋਣਾ ਇਹ ਧੋਣਾ ਪਰੇ।
ਲਓ ਫੜੋ ਨਿਆਣਿਓ ਭਜਾ ਕੇ ਆਓ ਇਹਨੂੰ ਸਿਰੇ ਪਰ ਜਿੱਥੇ ਹੈਗੀ ਤੀ ਹੈਗੀ
ਐਨਾ ਸਮਾਨ ਪਾਤਾ ਦੀਦੀ ਮੈਨੂੰ ਤਾਂ ਨਹੀਂ ਲੱਗਦਾ ਵੀ।
ਤੇ ਲੋ ਜੀ ਹੁਣ ਜੈਸਮੀਨ ਦੀ ਵਾਰੀ।
ਹਾਂ ਹੁਣ ਮੈਂ ਲੱਗੀ ਆ ਕੱਟਣ। ਨਹੀਂ ਅਹ, ਬਣਾਉਣ। ਬਾਬਾ ਜੀ ਸੁੱਖ ਰੱਖੇ ਦੋ ਤਿੰਨ ਸਾਲ ਤੱਕ ਸਾਡੀ ਨਵੀਂ ਭਰਜਾਈ ਆ ਜਾਵੇ ਸਾਨੂੰ ਉਹ ਬਣਾ ਕੇ ਖਿਲਾਈ ਕਰੂਗੀ। ਠੀਕ ਨਹੀਂ ਚਾਚੀ? ਤਾਂ ਹੀ ਤਾਂ ਕਿਹਾ ਮੈਂ ਜਾਊਂਗੀ ਨਵੀਂ ਭਰਜਾਈ ਤਾਂ ਹੀ ਆਊਗੀ।
ਉਹ ਬੱਚੇ ਉਹ ਕਿਆ ਹੁੰਦਾ ਬਾਈ? ਆਇਆ ਹੁਣ ਤੇਰੀ ਵਾਰੀ ਆ ਜਾ। ਤੇਰਾ ਨਾਮ ਕੀ ਹੈ? ਓਕੇ ਤੇਰਾ ਨਾਮ ਕੀ ਹੈ?
ਪਾਓ ਪੁਦੀਨਾ ਇਹਦੇ ਚ ਗੇਰੋ ਬਾਈ।
ਤਿੰਨੇ ਵਾਲੀ ਭੈਣ ਜੀ ਆ ਜਾਓ। ਪਾਓ ਪਦੀਨਾ।
ਦੋ ਤਿੰਨ ਪਾਣੀਆਂ ਚ ਇਹਨੂੰ ਕੱਢ ਤਾ ਤਾਂ ਪੁੱਤ ਹਾਂ ਕੱਢ ਚਾਚੀ ਤੁਸੀਂ ਪਾ ਦੋ ਮਣੇ ਹੱਥ ਨਾਲ ਅੱਛਾ ਮੈਂ ਕਿ ਤੈਨੂੰ ਪਤਾ
ਆ ਪਿੱਛੇ ਤੇ ਨਾ ਅੰਬੀ ਦੇ ਬਾਅਦ ਆਹ ਪਾਇਓ ਚੀਨੀ।
ਅੱਛਾ ਚਾਚੀ ਅਚਾਰ ਹੈਗਾ
ਅੰਬੀ ਕਿੱਥੇ ਗਈ
ਹਾਂ।
ਅਚਾਰ ਦੇ ਦੇ ਇੱਕ ਅੱਧਾ ਫਾੜੀ ਗੇਰ ਦੇ ਵਿੱਚ ਹੁਣ ਅੰਬੀ ਦਾ ਟੇਸਟ ਨਹੀਂ ਪਤਾ ਕਿਹੋ ਜਿਹਾ ਹੋਣਾ।
ਉਹ ਲੈ ਕੇ ਆਉਣੀ ਮੋੜੀ ਤੇ
ਮੈਂ ਕਿਹਾ ਵੀਰੇ ਤੈਨੂੰ ਇੰਨਾ ਪਤਾ ਤਿਲਾਂ ਵਾਲੀ ਵੀ ਹੁੰਦੀ ਆ।
ਤਿਲ ਪਾ ਦੋ ਚਲੋ ਇਹ ਚ।
ਤਿਲਾਂ ਵਾਲੀ ਵੀ ਹੁੰਦੀ ਆ। ਉਹ ਹੁੰਦੀ ਗਰਮ ਅਹ ਠੰਡਾਂ ਚ ਖਾਣੇ ਵਾਲੀ ਹੁੰਦੀ ਆ ਉਹ।
ਪਰ ਗਰਮੀ
ਉਹਨੂੰ ਕਿਆ ਹੋ ਗਿਆ ਬਾਈ?
ਹੁਣ ਗਰਮੀ ਆ।
ਮੈਂ ਚੱਕਦੀ ਹਾਂ ਗੋਦੀ ਇਹਨੇ ਚੱਕ ਲੈਣੇ ਸੰਗੀਤ ਪਤਾ ਨਹੀਂ ਪਿਆਜ਼ ਸੰਗੀਤ ਕਰਦੀ
ਸਾਡੀ ਬਾਈ ਉਰੇ ਰੋਜ਼ ਤਾਂਸ਼ ਚੱਲਦੀ ਹੁੰਦੀ ਹੈ। ਤਿੰਨ ਤਾਸ਼ਾਂ ਖਰਾਬ ਕਰਤੀਆਂ ਦੇਖ ਲਓ।
ਖੇਲ ਖੇਲ ਕੇ।
ਖੇਲ ਖੇਲ ਕੇ। ਆ ਦੋ ਖਿਲਾਰੀਆਂ ਮੈਂ ਦੇਖੋ ਰੰਗ ਅਲੱਗ ਅਲੱਗ ਰੰਗਾਂ ਦੀਆਂ। ਇੱਕ ਉਹ ਅੱਜ ਡੱਬੀ ਨਵੀਂ ਲਿਆਂਦੀ ਆ ਉਹਨਾਂ ਨੇ
ਹਲੇ ਅਸੀਂ ਇੱਕ ਬੰਦਾ ਅੰਬੀ ਲੈਣ ਨੂੰ ਭੇਜਿਆ ਗਿਆ ਜੀ ਪਤਾ ਨਹੀਂ ਉਹਦੇ ਘਰਦਿਆਂ ਨੇ ਉਹ ਜ਼ਬਤ ਕਰ ਲਿਆ ਕੁਛ ਨਹੀਂ ਜੀ ਹਲੇ ਤਾਂ ਸਾਨੂੰ ਕੋਈ ਸੂਤਰ ਤੇ ਕੋਈ ਖਬਰ ਨਹੀਂ ਪਹੁੰਚੀ ਕੋਈ ਸਾਨੂੰ ਸੂਹ ਨਹੀਂ ਲੱਗੀ ਹੈਗੀ ਪਤਾ ਨਹੀਂ ਕਿਆ ਬਣਿਆ ਹੋਣਾ ਉਹਦਾ।
ਉਹ ਹਲੇ ਹੂੰ ਇੱਧਰ ਦੇਖੋ ਆਪਣੀ ਮਸਤੀਆਂ ਚ ਬਾਈ। ਸ਼ੁਭ ਜੀ ਸਤਿ ਸ੍ਰੀ ਅਕਾਲ।
ਜੇ ਅਸੀਂ ਤੈਨੂੰ ਦਰਦ ਮਾਰੂੰਗੇ ਤੈਨੂੰ ਦਰਦ ਦੂੰਗਾ
ਸ਼ੁਭ ਜੀ ਨਹਾਉਣ ਚੱਲੀਏ ਪੂਲ ਪਾ?
ਹਾਂ।
ਚੱਲੀਏ?
ਬਹੁਤ ਅੱਛਾ।
ਹੈ?
ਬਹੁਤ ਅੱਛਾ।
ਮੋਟਰ 'ਤੇ ਜਾਣਾ?
ਹਾਂ।
ਚਲੋ ਚੱਲੀਏ। ਮੰਮੀ ਨੂੰ ਪੁੱਛ। ਮੰਮੀ ਨੇ ਕਿ ਜਾਈਏ ਨਹਾਉਣ ਅਸੀਂ? ਨਾ।
ਆਪਾਂ ਹੀ ਅੰਬ ਦਾ ਅਚਾਰ ਇੱਕੇ ਪਾਉਣਾ ਹਲੇ ਅਸੀਂ। ਇੱਕ ਬਾਅਦ ਚੋਂ ਪਾਵਾਂਗੇ ਜੇ ਅੰਬੀ ਆ ਜਾਵੇ
ਇਹ ਅੰਬ ਦਾ
ਬੱਚਾ ਕੁਝ ਪੁੱਛ ਰਿਹਾ ਤੁਹਾਡੇ ਤੋਂ
ਇਹ ਚਾਰ ਵੀ ਦੱਸੋ ਕਿੱਥੇ ਦਾ?
ਇਹ ਅੰਬ ਦਾ ਅਚਾਰ ਹੈ।
ਹੈ ਕਿੱਥੇ ਦਾ ਇਹ ਪਾਕਿਸਤਾਨੀ
ਇਹ ਪਾਕਿਸਤਾਨੀ।
ਪਾਕਿਸਤਾਨੀ ਚਟਨੀ ਬਣ ਗਈ ਫਿਰ ਤਾਂ ਸਾਡੀ।
ਦੋ ਬਸ ਸਕੂਲ ਚੱਲ ਉਹ ਜਾਂਦੀ ਕੇ ਉਹ ਜਾਂਦੀ ਕੇ ਸਮਝ ਨਹੀਂ ਆਈ ਪਹਿਲਾਂ ਤੁਸੀਂ ਟਰਾਈ ਕਰਕੇ ਦੇਖਿਓ ਦੀਦੀ।
ਕਿਆ? ਵੀਰੇ ਇਹਨਾਂ ਨੂੰ ਆਇਓ ਨਹੀਂ ਪਤਾ ਵੀ ਚਟਣੀ ਦਾ ਮਤਲਬ ਕੀ ਹੁੰਦਾ।
ਹਾਂਜੀ।
ਤੁਹਾਨੂੰ ਪਤਾ ਪਤਾ ਚਟਣੀ ਦਾ ਕੀ ਮਤਲਬ ਹੁੰਦਾ?
ਇਹਨਾਂ ਨੇ ਐਂ ਕਹਿਣਾ ਚੱਟ ਚੱਟ ਕੇ ਖਾਏਗਾ।
ਤੇ ਬੁੱਗੇ ਚਟਣੀ ਦਾ ਮਤਲਬ ਕੀ ਹੁੰਦਾ? ਚੱਟ ਚੱਟ ਕੇ ਤੂੰ ਆਪ ਸੋਚ ਮੈਂ ਖਾਉਂਗੀ ਅਸੀਂ ਖਾਣੇ ਆ ਪੁੱਛ ਮਹਿਕ ਨੂੰ।
ਪਹਿਲਾਂ ਤੁਸੀਂ ਇਹ ਖਾਇਓ ਪਹਿਲਾਂ ਤੁਸੀਂ ਇਹ ਖਾਇਓ ਪਹਿਲਾਂ ਤੁਸੀਂ ਇਹ ਖਾਇਓ ਪਤੀਨੇ ਦੀ ਚਟਨੀ ਤਾਂ ਮੇਰੀ ਫੇਵਰੇਟ ਆ
ਮੈਂ ਖਾਉਂਗੀ ਪੁੱਛ ਕੇ ਦੇਖੋ ਮਹਿਕ ਨੂੰ। ਮੈਂ ਹਮੇਸ਼ਾ ਇਹਦੇ ਚ ਬਣਾਉਂਦੀ ਆ ਪੁੱਛ ਲਓ ਜੇ ਮੈਂ ਝੂਠ ਬੋਲਦੀ ਹਾਂ।
ਇਹਨਾਂ ਨੂੰ ਹੁਣ ਪਾਇਆ ਮੈਨੂੰ ਤਾਂ ਨਹੀਂ ਲੱਗਦਾ ਮੇਰੇ ਕਾ ਆਉਂਗੀ ਇਹ ਪਤੀਨਾ ਵੀ ਨਾ ਦੇਖ ਪਿਆਜ਼ ਵੀ। ਨੂਣ ਦੇਖ ਲੈ ਚਾਰ ਚਮਚੇ ਪਾਏ ਆ ਹਾਂ।
ਉਹ ਹੈ ਵੀ ਕਿੰਨੇ ਕਿੰਨੇ ਕੁ ਪੈਂਦੇ ਇੰਨੇ ਕੁ ਸਾਢੇ ਸਾਢੇ ਤਿੰਨ ਪੈਂਦੇ ਆ।
ਐਂ ਕਰ ਦੋ ਚਮਚੇ ਹੋਰ ਪਾ ਨੂਣ ਦੇ ਲਿਆ ਕੇ। ਆ ਮਿੱਠੇ ਚੀਨੀ ਪਾ ਦੋ ਦੇਣੀ।
ਹੁਣ ਆਈ
ਉਹ ਅੰਬੀ ਆ ਗਈ ਸਾਡੀ ਅੰਬੀ।
ਧੋ ਕੇ ਲੈ ਕੇ ਆਓ ਇਹਨੂੰ ਧੋ ਕੇ ਲੈ ਕੇ ਆਓ ਅੰਬੀ ਨੂੰ
ਮੈਂ ਜੀ।
ਅੰਬੀ ਆ ਗਈ ਸਾਡੀ।
ਧੋ ਲਿਆ ਚਾਚੀ ਕੇ ਪਾ ਦੇ।
ਅੰਬ ਦਾ ਅਚਾਰ ਪਾ
ਸਾਡੀ ਅੰਬੀ ਆ ਗਈ।
ਜਸ਼ਨ ਸਾਨੂੰ ਆਏ ਤਾਂ ਤੇਰੇ ਪਰ ਫਲਾਈਂਗ ਪੈ ਗਈ ਤੈਨੂੰ ਅੰਦਰੇ ਜ਼ਬਤ ਕਰ ਲਿਆ।
ਉਹ ਵੀ ਭੱਜ ਭੱਜ ਕੇ ਆਈ ਆ।
ਸ਼ੁਭ ਤੂੰ ਕੰਮ ਨਹੀਂ ਕਰਾਉਂਦੀ?
ਉੱਤੇ ਆਇਆ
ਲੈ ਇਹਨੂੰ ਭੂਤ ਪਤਾ ਨਹੀਂ
ਕਿੱਥੇ ਆ ਗਿਆ ਭੂਤ?
ਔਰੀ ਔਰ ਔਰ ਇੱਕ ਔਰ
ਕਿੱਥੇ ਆ? ਕਿੱਥੇ ਆ? ਕਿੱਥੇ? ਜਾ ਉੱਥੇ ਜਾ ਕੇ ਆ ਦਿਖਾ ਗਿਆ ਕਿੱਥੇ ਭੂਤ। ਤਾਰ ਦੇ ਇਹਨੂੰ ਥੱਲੇ ਭੂਤ ਦੇਖਾ। ਲੈ ਇਹਨੂੰ ਲੈ ਕੇ ਜਾ ਦਿਖਾ ਕੇ ਭੂਤ ਕਿੱਥੇ ਆ।
ਕੱਲ ਸਾਨੂੰ ਕਹਿੰਦੀ ਕਾਲਾ ਭੂਤ ਆ ਗਿਆ
ਕਿੱਥੇ ਭੂਤ ਦਿਖਾ।
ਡਰੀ ਬਹੁਤ ਰਾਤ ਨੂੰ ਹਨੇਰੇ ਚ ਉੱਥੇ ਬਹੁਤ ਡਰੀ ਹੈ
ਸੀਗਾ ਕੋਠੇ
ਉਹਨੂੰ ਸੱਚੀ ਤਾਂ ਨਹੀਂ ਭੂਤ ਦਿਖਦੇ।
ਕਹਿੰਦੀ ਕਾਲਾ ਭੂਤ ਆ ਗਿਆ ਕੋਠੇ ਪਰ ਕਾਲਾ ਭੂਤ ਆ ਗਿਆ।
ਪਤਾ ਨਹੀਂ ਇਹ ਪੱਕੀ ਹੋਈ ਤਾਂ ਨਹੀਂ ਹੈਗੀ ਇਹ
ਨਹੀਂ ਕੱਚੀ ਹੈ।
ਉਹਨੂੰ ਸੱਚੀ ਤਾਂ ਨਹੀਂ ਭੂਤ ਦਿਖਦੇ ਬਾਈ।
ਉਹ ਨਾ ਨਿਆਣੇ ਨੂੰ ਜਿੱਧਰ ਨੂੰ ਲਾ ਦੇ ਉੱਧਰ ਨੂੰ ਹੀ ਕਹਿੰਦਾ। ਭੂਤ ਵਗੈਰਾ ਕੁਝ ਨਹੀਂ ਹੁੰਦੇ।
ਕਿੱਥੇ ਆ ਭੂਤ ਦਿਖਾ। ਲੰਘ ਗਿਆ। ਉਹ ਚਾਚੀ ਦੀ ਫਰਮਾਇਸ਼ ਤੀ ਸਾਡੀ ਚਟਣੀ ਦੀ। ਪੁਦੀਨੇ ਵਾਲੀ।
ਨਾ ਚਾਚੀ ਸਾਨੂੰ ਕਹਿ ਕੇ ਆਪ ਨੂੰ ਅੰਦਰ ਕੰਮ ਹੋਰ ਕਰਨ ਲੱਗ ਗਈ। ਅਸੀਂ ਤੇਰੇ ਨਿਆਣੇ ਨੇ ਤੇਰੇ ਜੋਗੀ ਚਟਣੀ ਕੁੱਟਤੀ ਦੇਖ ਲਾ।
ਬਾਕੀ ਹਿੱਸੇ ਮੈਂ ਬਾਹਰ ਮੈਂ
ਹੈਂ?
ਮੈਂ ਕਿਹਾ ਬਾਕੀ ਹਿੱਸਾ ਮੈਂ ਬਾਹਰ ਮੈਂ
ਨਾ ਹੁਣ ਤਾਂ ਸਾਡੇ ਨਿਆਣਿਆਂ ਦੀ ਹੱਥ ਦੀ ਖਾ ਹੁਣ ਤੂੰ ਛੱਡ ਕੁਛ ਨਾ।
ਮੈਂ ਆ ਮੈਂ ਚੀਨੀ ਵੀ ਪਾਉਣ ਲੱਗੀ ਆ ਹੁਣ
ਪਾ ਦੇ ਚਾਚੀ ਪਾ ਦੇ
ਪਾ ਦੋ ਪਾ ਦੋ।
ਜੋ ਕਰਨ ਲੱਗ ਗਈ।
ਚਾਚੀ ਬਸ ਇੰਨੀ ਕੁ ਪਾਉਂਗੀ
ਪਹਿਲਾਂ ਅੰਬ ਦਾ ਅਚਾਰ ਵੀ ਪਾ ਲਿਆ ਮੈਂ
ਉਹ ਉਹ ਕਟਾਈ ਹੋ ਗਈ ਤੀ ਉਧਰ ਕਟਾਈ ਹੋ ਗਈ ਤੀ।
ਦਰਦ ਹੁੰਦੀ ਦਰਦ ਇੱਕ ਮੈਂ ਕਿੱਦਾਂ ਦੂੰਗੀ ਨਾ।
ਪਾ ਦੋ ਹੋਰ।
ਮੈਨੂੰ ਮਾਰੂੰਗੀ ਮੈਨੂੰ ਵੀ ਦਰਦ
ਨਹੀਂ ਜ਼ਿਆਦਾ ਹੋ ਜੂ ਖੱਟੀ ਫਿਰ ਅੰਬ ਦਾ ਅਚਾਰ ਵੀ ਪਾ ਲਿਆ ਨਾ ਮੈਂ।
ਅੱਛਾ
ਹੂੰ
ਪਹਿਲਾਂ ਕੁੜੀ ਨੂੰ ਟੇਸਟ ਕਰਾਉਣੀ ਨੂਣ ਮਿਰਚ ਇੱਧਰ ਚੈੱਕ ਕਰਵਾਉਣਾ।
ਮਾਰਦੀ ਸਾਰੇ
ਹਾਂ।
ਉਹ ਮੈਂ ਕਰ ਲੂੰਗੀ ਬਸ।
ਮਾਰਦੀ ਹੈ ਸਾਰੀ ਚੱਕੀ ਆ
ਮੈਨੂੰ ਤੁਹਾਡੀ ਫਿੱਕੀ ਲੱਗਣੀ ਆ ਚਾਚੀ ਨੇ ਚੀਨੀ ਵੀ ਪਾਤੀ।
ਚੀਨੀ ਅਸੀਂ ਤਾਂ ਹੀ ਪਾਈ ਆ। ਹੂੰ
ਨਾ ਖੱਟਾ ਮਿੱਠਾ ਹੋਣਾ ਚਾਹੀਦਾ ਹੈ।
ਅਸੀਂ ਮਹਿਕ ਨੂੰ ਪੁੱਛਿਓ ਆਹੋ ਮਹਿਕ ਨੂੰ ਪੁੱਛੀ ਕਿਵੇਂ ਬਣਾਉਂਦੀ ਆ ਮੈਂ ਚੀਨੀ ਵੀ ਨਹੀਂ ਪਾਉਂਦੀ ਹੈਗੀ ਮੈਂ ਅੰਬ ਦੋ ਅੰਬੀਆਂ ਪਾ ਦਿੰਦੀ ਆ ਬਸ।
ਮੇਰੀ ਗੱਲ ਸੁਣ ਮੇਰੀ ਗੱਲ ਸੁਣ
ਅਸੀਂ ਸਪਾਈਸੀ ਜਿਹੀ ਨਹੀਂ ਖਾਂਦੇ ਤੁਸੀਂ ਹਲੇ ਘੱਟ ਖਾਂਦੇ ਆ।
ਅੱਜ ਤਾਂ ਨਾਰਮਲ ਨਹੀਂ ਬਣਾਈਆਂ
ਮੈਂ ਉਹੀ ਤਾਂ ਕਹਿੰਦੀ ਆ ਤੁਸੀਂ ਘੱਟ ਖਾਂਦੇ ਆ ਅਸੀਂ ਸਪਾਈਸੀ ਖਾਂਦੇ ਆ।
ਅਸੀਂ ਲੂਣ ਮਿਰਚ ਫਿੱਕਾ ਤੁਸੀਂ ਤੇਜ਼।
ਮੈਂ ਉਹੀ ਤਾਂ ਕਹਿੰਦੀ ਇਹਨਾਂ ਨੇ ਤਾਂ ਤਿੰਨ ਮਿਰਚਾਂ ਪਾਈਆਂ ਸਾਢੇ ਸੱਤ ਤੱਕ ਪੈਂਦੀਆਂ।
ਮੈਂ ਤਿੰਨ ਵੀ ਤੁਹਾਡੇ ਕਰਕੇ ਪਾਈਆਂ ਦੋ ਪਾਈਆਂ
ਹਾਂ। ਹੁਣ ਜਿੱਧਰ ਜਿੱਧਰ ਨੂੰ ਤੁਸੀਂ ਸ਼ੁਰੂ ਤੇ ਲੱਗੇ ਹੋਏ ਆ ਤੁਸੀਂ ਉੱਧਰ ਨੂੰ ਹੀ ਜਾਣਾ। ਲੋ ਭਾਈ ਬਣ ਗਿਆ ਇਹ
ਵੈਸੇ ਟਾਈਮ ਤਾਂ ਨਹੀਂ ਲੱਗਦਾ ਨਾ ਬਹੁਤਾ ਮੈਂ ਕਿਹਾ।
ਨਾ ਟਾਈਮ
ਸਾਰੇ ਜਣੇ ਇਕੱਠੇ ਹੋ
ਬਸ ਸਮਾਨ ਘੋਲ ਸਮਾਨ ਥੋੜੀ ਜਿਹੀ ਉਹ ਕਰਨ ਦੀ ਘੋਲ ਆ ਹੋਰ ਕੁਝ ਨਹੀਂ ਹੈਗਾ
ਕੁੰਡੀ ਚ ਫਿਰ ਨਾਲ ਲਿਆ ਪਹਿਲੇ ਜੱਗ ਦਾ
ਲੋ ਤੂੰ ਬਹਿ ਜਾ ਪਹਿਲਾਂ ਆ ਜਾ।
ਮੈਂ ਟੈਸਟ ਤਾਂ ਕਰੂੰਗੀ ਪਹਿਲਾਂ ਪਾਣੀ ਦਾ ਗਲਾਸ ਖੋਲ ਕੇ ਰੱਖੂੰਗੀ।
ਉਹੀ ਉਹ ਡਰੀ ਜਾਂਦੀ ਬਸ।
ਤੂੰ ਟੈਸਟ ਨਾ ਕਰੀ।
ਸਬਜ਼ੀ ਬਣ ਗਈ
ਤੂੰ ਵਰਤ ਰੱਖ ਅੱਜ ਚਟਣੀ ਦਾ ਨਾ ਨਾ ਖਾਈ ਤੂੰ
ਕਿਆ ਬਣ ਗਈ ਆ ਦੇਖੋ ਇੱਧਰ ਸਬਜ਼ੀ ਬਣ ਗਈ।
ਪਰੀ ਇਹ ਕਹਿੰਦੀ ਪਰੀ ਸਬਜ਼ੀ ਅੱਜ ਪਰੀ ਅਸੀਂ ਚਟਨੀ ਕੁੱਟੀ ਜਾਂਦੀ ਹੈ
ਸਬਜ਼ੀ ਬਣ ਗਈ ਕਹਿੰਦੀ।
ਪਤਾ ਹੈ ਮੈਨੂੰ ਯਾਰ ਮੰਮੀ ਇੰਨੀ ਚੋਜ਼
ਸਬਜ਼ੀ ਨਹੀਂ ਹੈਗੀ ਇਹ।
ਸਬਜ਼ੀ ਹੈ ਪਰੀ ਨੂੰ ਇਹਦੇ ਨਾਲ ਖਾਣੀ ਅੱਜ ਰੋਟੀ।
ਖਾਉਂਗੀ ਖਾ ਲੈਂਦੀ ਹੈ ਪਰੀ ਪੁਦੀਨੇ
ਚਾਚੀ ਉਹ ਲਿਆ ਦੇ ਕੋਲੀ ਕੱਢ ਲੈ ਇਹਨੂੰ।
ਖਾ ਲੈਂਦੇ
ਖਾ ਲੈਂਦੀ ਹੈ ਪੁਦੀਨੇ।
ਤੇ ਲੋ ਬਈ ਸਾਡੀ ਚਟਣੀ ਐ ਰੈਡੀ ਪੁਦੀਨੇ ਵਾਲੀ।
ਵੀਰ ਕਿਸੇ ਦਿਨ ਨਾ ਮੈਂ ਤੈਨੂੰ ਨਾ ਤਿਲਾਂ ਵਾਲੀ ਵੀ ਖਣਾਉ ਖਿਲਾਉਂਗੀ ਆਪਣੇ ਹੱਥ ਦੀ ਬਣਾ ਕੇ ਪਰ ਮੇਰਾ ਸਟਾਈਲ ਚ।
ਠੀਕ ਹੈ ਠੰਡ ਵਿੱਚ।
ਹਾਂ।
ਪੁਦੀਨਾ ਆਪਣੇ ਵਾਧੂ ਲੱਗਿਆ ਵਾ ਹੋਰ।
ਹੂੰ।
ਬੋਲਟ ਦੇ ਪਿੱਛੇ ਆ ਉਹ ਦੇਖੋ।
ਉੱਪਰ ਨੂੰ ਵੀ ਦਿਖ ਰਿਹਾ ਐਨ।
ਤੇ ਘੋਟਾ ਕਮਾਈ ਦੇ ਵਿੱਚ।
ਕਿਸੇ ਦਿਨ ਸਰਦਈ ਵੀ ਬਣਾਵਾਂਗੇ ਬਾਈ।
ਹੂੰ। ਵਿੱਚ ਵੀਰੇ ਇੱਕ ਅੱਧੀ ਰੀਲ ਵੀ ਬਣਾ ਲਾ ਸਾਡੇ ਵਰਗੇ ਨਿਆਣਿਆਂ ਨੂੰ ਮਾੜਾ ਜਿਹਾ ਫੇਮਸ ਕਰ ਦੇ। ਰੀਲ ਇੱਕ ਅੱਧੀ ਬਣਾ ਕੇ ਅਸੀਂ ਗਰੀਬ
ਇੱਕ ਰੀਲ ਦਾ 2000 ਲੱਗਦਾ। ਇੱਕ ਰੀਲ ਦਾ 2000 ਰੁਪਇਆ।
ਆ ਉਹ ਕਾਰਡ ਜਾਂ ਤੈਨੂੰ ਮੈਂ ਦਿੰਦੀ ਆ 2000 ਬਣਾ ਲਾ।
ਬਣਾਉਂਦਾ।
ਜੇ ਅਸੀਂ ਦੇਖ ਕੇ
ਟੇਸਟ ਕਰਕੇ ਦੇਖੋ ਪਹਿਲਾਂ।
ਫਿਰ ਜਾਨੂੰ ਤਾਂ ਕੱਢ ਹੋ ਜਾਣੀ ਫਿਰ ਸਾਡੀ ਰੀਲ ਨਹੀਂ ਬਣਨੀ।
ਵੀਰ ਦੇ ਤੇ ਪਿੱਛੇ
ਲੈ ਪਹਿਲਾਂ।
ਉਹ ਕਾ ਹੋਈ ਜਾਂਦਾ ਕਾ ਹੋਈ ਜਾਂਦਾ ਤੈਨੂੰ।
ਉਹ ਕਿੰਨੀ ਵੀਰੇ ਤਾਂ ਮਿਰਚਾਂ ਖਾਂਦਾ ਵੀਰੇ ਮਿਰਚਾਂ ਖਾਂਦਾ ਤੂੰ ਖਾ ਕੇ
ਵਾਹ। ਉਹ ਭਾਈ ਅਸੀਂ ਧਰਤੀ ਨੂੰ ਦਿੱਤੀ ਆ।
ਠੀਕ ਹੈ ਹੂੰ ਹੂੰ।
ਠੀਕ ਆ ਧਰਤੀ ਨੂੰ ਵੀ ਜ਼ਰੂਰੀ ਆ।
ਚਲੋ ਬਾਈ ਸਾਡੀ ਚਟਣੀ ਹੋ ਗਈ ਰੈਡੀ
ਰੈਡੀ ਹੁਣ ਜਦੋਂ ਬਣੂਗਾ ਜੀ ਪ੍ਰਸ਼ਾਦਾ ਫਿਰ ਜਦ ਮਿਲਦੇ ਆ ਨਾਲੇ ਕਰਾਂਗੇ ਜੀ ਅਸੀਂ ਟੇਸਟ ਸਾਰੇ ਜਾਣੇ।
ਠੀਕ ਹੈ ਜੀ।
ਓਕੇ।